ਦੇਰ ਰਾਤ ਚਲੇ ਤੂਫਾਨ ਕਨ ਸਮਾਣਾ ਤੇ ਆਸ-ਪਾਸ ਦੇ ਇਲਾਕਿਆਂ ਵਿੱਚ ਕਾਫੀ ਨੁਕਸਾਨ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਹਨ। ਬਿਜਲੀ ਦੇ ਨਾਲ-ਨਾਲ ਆਵਾਜਾਈ ਵੀ ਕਾਫੀ ਪ੍ਰਭਾਵਿਤ ਰਹੀ ਅਤੇ ਸਮਾਣਾ ਦੇ ਨੇੜਲੇ ਪਿੰਡ ਕੋਟਲੀ ਵਿਖੇ ਗੋਤਮ ਰਾਈਸ ਮਿੱਲ ਵਿੱਚ ਭਾਰੀ ਨੁਕਸਾਨ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਛੱਲਰ ਮਾਲਕ ਰਜੇਸ਼ ਗਰਗ ਨੇ ਦੱਸਿਆ ਕਿ ਦੇਰ ਰਾਤ ਆਏ ਤੇਜ਼ ਤੂਫਾਨ ਕਨ ਉਹਨਾਂ ਦੇ ਛੱਲਰ ਦੇ ਸ਼ੈੱਡ ਟੁੱਟਣ ਕਾਰਨ ਚਾਵਲ ਗਿੱਲੇ ਹੋ ਗਏ ਹਨ। ਅਤੇ ਸ਼ੈਲਰ ਅੰਦਰ ਕੰਮ ਕਰਨ ਵਾਲੇ ਚਾਰ ਮੁਲਾਜ਼ਮਾਂ ਨੂੰ ਵੀ ਸੱਟਾਂ ਲੱਗੀਆਂ ਹਨ ਅਤੇ ਹੋਰ ਵੀ ਕਾਫੀ مالی ਨੁਕਸਾਨ ਹੋਇਆ ਹੈ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਸ਼ਾਮ ਬਾਜਾਜ ਦੀ ਸਮਾਣਾਤੂ ਰਿਪੋਰਟ ਹਾਂ ਜੀ ਵੀਰ ਜੀ ਤੁਹਾਡਾ ਨਾਮ ਕੀ ਹੈ ਜੀ ਅਰਜਿਸ ਕੁਮਾਰ ਹੈ ਇਹ ਸ਼ੈਲਰ ਦਾ ਨਾਮ ਕੀ ਹੈ ਗੌਤਮ ਰੈਸੀ ਕੀ ਕਾ ਕਟੜਾ ਵਾਪਰ ਜੀ ਰਾਤ 11:00 ਵਜੇ ਤਕਰੀਬਨ ਨੇਰੀ ਚੱਕਰ ਤੂਫਾਨ ਆਇਆ ਜੀ ਨਾਲ ਤਾਂ ਚਾਦਰ ਉੱਡ ਗਈ ਸਾਰੀਆਂ ਛੱਡਾਂ ਉੱਡ ਗਈ ਆ ਕਨਕ ਦੇ ਕੋਈ ਕਿੰਨੇ ਸਾਰੀ ਦੂਰ ਦੂਲ ਗਈ ਤਾਂ ਸਾਤ ਕੋ ਕਰ ਕੋੜ 40 ਕਿੰਨਾਂ ਲੱਖ ਦਾ ਨੁਕਸਾਨ ਹੋ ਗਿਆ ਜੀ ਚਾਵਲ ਵਗਿਆ ਚਾਵਲ ਸਾਬ ਵਿੱਚ ਗਈ ਇਤਨਾ ਕਰਨੀ ਸਾਨੂੰ ਜੁਰਮ ਦਾ ਮਾਜਾ ਦਿੱਤਾ ਜਾਵੇ हां श्रीमान जी ਤੁਹਾਡਾ ਨਾਮ ਕੀ? ਜੀ ਹਕੀਕਤਾਂ ਜੀ। ਹਰਕੇਸ਼ ਕੁਮਾਰ। ਰਕੇਸ਼ ਕੁਮਾਰ ਜੀ। ਜੀ ਸਰ। ਠੀਕ ਹੈ ਨਹੀਂ ਕਿ ਜੀ, ਸ਼ੈਲਰ ਦਾ ਨਾਮ ਕੀ ਹੈ ਜੀ? ਗੌਤਮ ਰਾਜ ਸਰ। ਕੀ ਘਟਨਾ ਵਾਪਰ ਗਈ ਜੀ? ਸਰ ਮੈਂ ਇੱਥੇ ਮਨੀਮੀ ਦਾ ਕੰਮ ਕਰਦਾ ਹਾਂ ਸ਼ੈਲਰ 'ਚ। ਸਾਡੇ ਨਾਲ ਰਾਤ ਤਕਰੀਬਨ 10 10:30 ਵਜੇ ਅੰਦੇਰੀ ਦੀ ਫੁੱਲ ਆਈ ਔਰੇ ਅੰਦੇਰੀ ਦੇ ਕਾਰਨ ਸਾਡਾ ਨਾ ਜਿਹੜਾ ਇੱਕਾ ਸ਼ੈੱਡ ਵਗੈਰਾ ਸਾਰਾ ਉੱਡ ਗਿਆ। ਸ਼ੈੱਡ ਟੁੱਟਣ ਦੇ ਬਾਵਜੂਦ ਸਾਰਾ ਸਾਡਾ ਜਿਹੜਾ ਅੰਦਰ ਰਾਇਸ ਵਗੈਰਾ ਸੀ ਉਹ ਰਾਇਸ ਵਗੈਰਾ ਸਾਡਾ ਚਾਵਲਾਂ ਦਾ ਜਿਹੜਾ ਸਾਰਾ ਖਰਾਬ ਹੋ ਚੁੱਕਿਆ ਹੀ ਉਹ। ਤਕਰੀਬਨ ਉਹ ਚਾਵ ਚਾਵਲ ਸਰ ਸਾਡੇ ਕੋਲ ਗਵਰਨਮੈਂਟ ਦੀ ਪਾੜੀ ਲੱਗੀ ਹੋਈ ਸੀ ਅੰਦਰ ਅਸੀਂ ਗਵਰਨਮੈਂਟ ਨੂੰ ਬਕਾਇਦਾ ਜੋ ਨਾ ਮੀਟਿੰਗ ਕਰਕੇ ਜੇਣਾ ਹੁੰਦਾ ਉਹ ਤਕਰੀਬਨ ਸਾਡੇ ਆ 3-2-3 ਗੱਡੀਆਂ ਖਰਾਬ ਹੋ ਚੁੱਕੀਆਂ ਸਰ ਤੇ ਹੋਰ ਕੀ ਕੀ ਨੁਕਸਾਨ ਹੋ ਗਿਆ ਤੁਹਾਡਾ ਸਰ ਸਾਡੀ ਕੰਕ ਤੇ ਤਕਰੀਬਨ ਜਿਆਦਾ ਸੈੱਟ ਤੇ ਰੈਲ ਰੇਲ ਤੇ ਉਸ ਤੋਂ ਬਾਅਦ ਕੰਕ ਸਾਡੀਆਂ ਅੰਦਰ ਸਾਡਾ ਅੱਧਾ ਕੰਮ ਵੀ ਨਾਲ ਆ ਸਾਰਾ ਤੇ ਉਸ ਤੋਂ ਬਾਅਦ ਸਾਡਾ ਜਿਹੜਾ 48 ਤਕਰੀਬਨ ਜਿੰਨੇ ਸਾਡੇ ਢੇਰੀਆਂ ਸੀ ਉਹ ਤਕਰੀਬਨ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਸਾਰਾ ਤੇ ਉਹਦੇ ਨਾਲ ਅੰਦੇ ਦੀ ਕੰਮ ਸਾਡੀ ਕੰਕ ਦੂਰ ਦੂਰ ਤੱਕ ਜਾ ਚੁੱਕੀ ਆ ਸਾਰਾ ਗਵਰਨਮੈਂਟ ਨੂੰ ਹੁਣ ਮੰਗੇ ਅਸੀਂ ਸਾਨੂੰ ਇਹਦਾ ਮੁਆਵਜ਼ਾ ਉਹ ਕਰਿਆ ਜਾਂ ਵੀ ਜਾਂ ਸਾਨੂੰ ਕੁਝ ਇਸ ਦੇ ਬਦਲੇ ਰਹਿ ਦਿੱਤੀ ਜਾਵੇ ਛੁੱਟ ਦਿੱਤੀ ਛੁੱਟ ਦਿੱਤੀ ਆ ਵੀ ਹੋਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਪਚਾਇਆ ਸਰ ਸਾਡੇ ਨਾਲ ਇੱਥੇ ਜੀਮੀਦਾਰ ਬੈਠੇ ਸੀ ਤਕਰੀਬਨ 4 ਆ ਉਹਨਾਂ ਚ 4ਾਂ ਦੇ ਤਕਰੀਬਨ ਨਾ ਇੱਕ ਮੇਰਾ ਅ ਆਪਣਾ ਹੋ ਸੀ ਮਜ਼ਦੂਰ ਚਾਰੇ ਬੰਦਿਆਂ ਤੇ ਤਕਰੀਬਨ ਕਾਫੀ ਸੱਟਾਂ ਲੱਗੀਆਂ ਉਹ ਕਿੱਥੇ ਨੇ ਜੀ ਉਹ ਸਰ ਤਕਰੀਬਨ ਅਸੀਂ ਰਾਤ ਨਾ ਹਸਪੀਟਲ ਜੇ ਦੇ ਕੇ ਗਏ ਸੀ 11:00 ਵਜੇ ਉਹਨਾਂ ਨੂੰ ਤੇ ਉਸ ਤੋਂ ਬਾਅਦ ਉਹਨਾਂ ਨੇ 2 ਘੰਟੇ ਉੱਥੇ ਰੱਖੇ ਤੇ ਉਹਨਾਂ ਨੂੰ ਆਪਣਾ ਟ੍ਰੀਟਮੈਂਟ ਦੇ ਕੇ ਉਹਨਾਂ ਨੂੰ ਛੁੱਟੀ ਕਰਤੀ ਸੀ 60 ਮਿੰਟ ਵੱਜੀਏ 65 ਸਰ ਕਾਫੀ ਵੱਜੀਆ ਆਪਣਾ ਸੀਟੀ ਸਕੈਨ ਵਗੈਰਾ ਵੀ ਕਰਾਇਆ ਸਾਰੇ ਬੰਦੇ ਸੱਚੇ ਸੱਟਾਂ ਜਾਂਦੇ ਵੱਜੀਆਂ ਨੇ ਠੀਕ ਹੈ ਹਾਂ